ਸਤਿ ਸ਼੍ਰੀ ਅਕਾਲ। ਇਸ ਵੇਲੇ ਦੀ ਵੱਡੀ ਖਬਰ tarn taran ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲੁੱਟ ਦੀ ਵੱਡੀ ਵਾਰਦਾਤ ਵਾਪਰੀ ਹੈ। ਸੋ ਦੱਸ ਦਿੰਦੇ ਹਾਂ ਕਿ ਇੱਕ ਮਨੀ ਐਕਸਚੇਂਜਰ ਤੋਂ ਅੱਜ ਸਵੇਰੇ ਸਾਢੇ ਨੌ ਵਜੇ ਦੇ ਕਰੀਬ ਸੱਤ ਲੱਖ ਦੀ ਲੁੱਟ ਜਿਹੜੀ ਹੈ ਕੁਝ ਨਕਾਬਪੋਸ਼ ਲੁਟੇਰਿਆਂ ਵੱਲੋਂ ਕੀਤੀ ਗਈ ਹੈ। ਵੱਡੀ ਵਾਰਦਾਤ ਪੰਜਾਬ ਦੇ tarn taran ਸ਼ਹਿਰ ਦੇ ਵਿੱਚ। ਸੋ ਦੱਸ ਦਿੰਦੇ ਹਾਂ ਕਿ ਇਸ ਵਿੱਚ ਸਭ ਤੋਂ ਵੱਡੀ ਗੱਲ ਔਰ ਖਾਸ ਗੱਲ ਹੈ ਕਿ D S P ਦੇ ਜੋ ਘਰ ਹੈ, ਰਿਹਾਇਸ਼ ਹੈ, ਉਸਦੇ ਮਹਿਜ਼ ਕੁਝ ਹੀ ਜਿਹੜੀ ਹੈ ਮੀਟਰ ਦੀ ਦੂਰੀ ਤੇ ਹੀ ਇਹ ਵੱਡੀ ਵਾਰਦਾਤ ਵਾਪਰੀ ਹੈ। ਤਸਵੀਰਾਂ ਅਸੀਂ ਮੌਕੇ ਦੀਆਂ ਦਿਖਾ ਰਹੇ ਹਾਂ। ਇਹ ਤਸਵੀਰਾਂ ਜਿਹੜੀਆਂ ਨੇ ਇਹ ਤਸਵੀਰਾਂ ਜਿਹੜੀਆਂ ਨੇ ਉਸ ਮਨੀ ਐਕਸਚੇਂਜਰ ਦੀਆਂ ਨੇ, ਜਿੱਥੇ ਅੱਜ ਸਵੇਰੇ ਲੁੱਟ ਸੱਤ ਲੱਖ ਦੀ ਹੋਈ ਹੈ। ਦੱਸਿਆ ਹੀ ਜਾ ਰਿਹਾ ਹੈ ਮਨੀ ਐਕਸਚੇਂਜਰ ਦੇ ਮੁਤਾਬਕ ਉਹ ਘਰੋਂ ਸੱਤ ਲੱਖ ਰੁਪਏ ਲੈ ਕੇ ਆਪਣੀ ਦੁਕਾਨ ਦੇ ਕੋਲ ਪਹੁੰਚਿਆ ਸੀਗਾ, ਤਾਂ ਉਸੇ ਦੌਰਾਨ ਪਹਿਲਾਂ ਤੋਂ ਹੀ ਜਿਹੜੇ ਲੁਟੇਰੇ ਸੀ ਨਕਾਬਪੋਸ਼ ਬਾਈਕ ਤੇ ਆਏ ਸਨ। ਦੋ ਲੁਟੇਰੇ ਸੀ ਜਿਨ੍ਹਾਂ ਨੇ ਪਿਸਤੌਲ ਦੀ ਨੋਕ ਉੱਤੇ ਸੱਤ ਲੱਖ ਰੁਪਏ ਦਾ ਜੋ ਬੈਗ ਸੀਗਾ, ਸੱਤ ਲੱਖ ਰੁਪਏ ਉਹਦੇ ਵਿੱਚ ਕੈਸ਼ ਸੀਗਾ, ਉਹ ਲੈ ਕੇ ਉੱਥੋਂ ਫਰਾਰ ਹੋ ਗਏ ਨੇ। ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਇਹ ਜਿਹੜਾ ਇਲਾਕਾ ਹੈ ਕਾਫੀ ਭੀੜ ਭਾੜ ਵਾਲਾ ਹੈ, ਕਾਫੀ ਜ਼ਿਆਦਾ ਇੱਥੇ ਆਵਾਜਾਈ ਵੀ ਰਹਿੰਦੀ ਹੈ ਔਰ ਅੱਜ ਸਵੇਰੇ ਤਕਰੀਬਨ ਸਾਢੇ ਨੌ ਵਜੇ ਵੱਡੀ ਵਾਰਦਾਤ ਵਾਪਰੀ ਹੈ। ਸੋ ਇਹ ਘਟਨਾ ਜਿਹੜੀ ਹੈ ਆਪਣੇ ਆਪ ਦੇ ਵਿੱਚ ਜਿਹੜੀ ਵੱਡਾ ਸਵਾਲ ਪੈਦਾ ਕਰਦੀ ਹੈ, ਕਿਉਂਕਿ ਦੱਸਿਆ ਹੀ ਜਾ ਰਿਹਾ ਕਿ D S P ਦੀ ਰਿਹਾਇਸ਼ ਦੇ ਬਿਲਕੁਲ ਸਾਹਮਣੇ ਇਹ ਮਨੀ ਟ੍ਰਾਂਸਫਰ ਦਾ ਇੱਕ ਦਫ਼ਤਰ ਹੈ, ਜਿੱਥੇ ਦੋ ਨਕਾਬਪੋਸ਼ ਲੁਟੇਰਿਆਂ ਦੇ ਗਨ ਪੁਆਇੰਟ ਉੱਤੇ ਜਿਹੜਾ ਮਨੀ ਐਕਸਚੇਂਜਰ ਸੀ ਉਸ ਨੂੰ ਨਿਸ਼ਾਨਾ ਬਣਾਇਆ ਹੈ ਤੇ ਸੱਤ ਲੱਖ ਰੁਪਏ ਦੀ ਜਿਹੜੀ ਰਾਸ਼ੀ ਹੈ ਉਹ ਲੁੱਟ ਲਈ ਗਈ ਹੈ। ਫਿਲਹਾਲ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਪੁਲਿਸ ਦੀ ਕਾਰਜ ਪ੍ਰਣਾਲੀ ਉੱਪਰ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਦੁਕਾਨ ਮਾਲਕ ਜਿਹੜਾ ਅੰਮ੍ਰਿਤਪਾਲ ਸਿੰਘ ਹੈ, ਉਸ ਦੇ ਕਹਿਣ ਮੁਤਾਬਕ ਅੱਜ ਸਵੇਰੇ ਸਾਢੇ ਨੌ ਵਜੇ ਦੇ ਕਰੀਬ ਆਪਣੇ ਦਫ਼ਤਰ ਆਇਆ ਸੀਗਾ। ਪੈਸੇ ਜਿਹੜੇ ਸੱਤ ਲੱਖ ਰੁਪਏ ਕੋਲ ਮੌਜੂਦ ਸੀ, ਘਰੋਂ ਪੈਸੇ ਲੈ ਕੇ ਆਇਆ ਹੀ ਸੀਗਾ, ਤਾਂ ਪਹਿਲਾਂ ਤੋਂ ਹੀ ਤਾਕ ਲਗਾਈ ਬੈਠੇ ਦੋ ਨਕਾਬਪੋਸ਼ ਲੁਟੇਰੇ ਉਸ ਕੋਲ ਆਂਦੇ ਨੇ, ਗਨ ਪੁਆਇੰਟ ਉੱਪਰ ਉਸਦੇ ਜਿਹੜੀ ਹੈ ਕਨਪੱਟੀ ਤੇ ਗਨ ਰੱਖਦੇ ਨੇ ਔਰ ਸੱਤ ਲੱਖ ਦੀ ਲੁੱਟ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਬਹੁਤ ਸਾਰੀਆਂ ਵੱਡੀਆਂ ਘਟਨਾਵਾਂ ਜਿਹੜੀਆਂ ਨੇ tarn taran ਸਾਹਮਣੇ ਆ ਰਹੀਆਂ। ਬੀਤੇ ਕੁਝ ਦਿਨ ਪਹਿਲਾਂ ਸਰਪੰਚ ਦਾ ਗੋਲੀਆਂ ਮਾਰ ਕੇ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ ਸੀਗਾ ਔਰ ਉਸ ਤੋਂ ਬਾਅਦ ਵੀ ਕਈ ਅਜਿਹੇ ਮਾਮਲੇ ਸਾਹਮਣੇ ਆਏ ਲੁੱਟ ਦੇ, ਜਿਸ ਤੋਂ ਬਾਅਦ tarn taran ਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਫਿਲਹਾਲ ਤਸਵੀਰਾਂ ਅਸੀਂ ਮੌਕੇ ਦੀਆਂ ਦਿਖਾ ਰਹੇ ਹਾਂ। ਤਸਵੀਰਾਂ ਜਿਹੜੀਆਂ ਨੇ tarn taran ਦੇ ਵਿੱਚ ਜੋ ਲੁੱਟ ਹੋਈ ਹੈ ਮਨੀ ਐਕਸਚੇਂਜਰ ਤੋਂ, ਉਸ ਵਿਅਕਤੀ ਦੀ ਤਸਵੀਰ ਹੈ ਜਿਸਨੇ ਸਵਾਲ ਉਠਾਏ ਨੇ ਕਿ ਆਖਿਰਕਾਰ ਪੁਲਿਸ ਕਰ ਕੀ ਰਹੀ ਹੈ, ਕਿਉਂਕਿ ਲਗਾਤਾਰ ਅਜਿਹੀਆਂ ਵਾਰਦਾਤਾਂ ਵਾਪਰ ਰਹੀਆਂ ਨੇ ਔਰ ਲੋਕ ਜਿਹੜੇ ਨੇ ਉਹ ਸਹਿਮੇ ਹੋਏ ਨੇ, ਲੋਕਾਂ ਵਿੱਚ ਡਰ ਦਾ ਮਾਹੌਲ ਹੈ ਔਰ ਸੁਰੱਖਿਅਤ ਜਿਹੜੇ ਨੇ ਉਹ ਮਹਿਸੂਸ ਨਹੀਂ ਕਰ ਰਹੇ ਨੇ। ਅਜਿਹੇ ਇਹ ਵਿਅਕਤੀ ਜੋ ਕਿ ਪੀੜਿਤ ਹੈ, ਜਿਸ ਤੋਂ ਮਨੀ ਜਿਹੜੀ ਹੈ ਸੱਤ ਲੱਖ ਰੁਪਏ ਦੀ ਲੁੱਟ ਜਿਹੜੀ ਹੈ ਹੋਈ ਹੈ। ਫਿਲਹਾਲ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ tarn taran ਤੋਂ ਰਮਨ ਚਾਵਲਾ ਜੁੜ ਚੁੱਕੇ ਨੇ। ਰਮਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਔਰ ਸਭ ਤੋਂ ਪਹਿਲਾਂ ਅੱਜ ਜਿਸ ਤਰ੍ਹਾਂ ਦੇ ਨਾਲ ਸਵੇਰੇ ਸਾਢੇ ਨੌ ਵਜੇ ਵੱਡੀ ਲੁੱਟ ਦੀ ਵਾਰਦਾਤ ਇੱਕ ਮਨੀ ਐਕਸਚੇਂਜਰ ਤੋਂ ਹੁੰਦੀ ਹੈ, ਕੀ ਕੁਝ ਇਨਫੋਰਮੇਸ਼ਨ ਹੈ?
ਜੀ, ਮੈਂ ਦੱਸਣਾ ਚਾਹਾਂਗਾ ਕਿ tarn taran ਸ਼ਹਿਰ ਦਾ ਇੱਕ ਸੈਂਟਰ ਪੁਆਇੰਟ ਹੈ, ਸਿਟੀ ਸੈਂਟਰ ਪੁਆਇੰਟ ਆ, ਜਿੱਥੇ ਇੱਕ ਏਐਮ ਰਾਇਲ ਨਾਂ ਦੀ ਕੰਪਨੀ ਹੈ ਔਰ ਇਹ ਮਨੀ ਟ੍ਰਾਂਸਫਰ ਦਾ ਕਾਰੋਬਾਰ ਕਰਦੇ ਹਨ।
ਹੂੰ ਹੂੰ ਜੀ।
ਅੱਜ ਸਾਢੇ ਨੌ ਵਜੇ ਜਦੋਂ ਇਹਨਾਂ ਦੇ ਇੱਕ ਪਾਰਟਨਰ ਸੀ ਅੰਮ੍ਰਿਤਪਾਲ ਸਿੰਘ ਦੁਕਾਨ ਤੇ ਮੌਜੂਦ ਸੀ, ਤਾਂ ਉਸ ਵੇਲੇ ਇੱਕ ਦੋ ਮੋਟਰਸਾਈਕਲ ਉੱਪਰ ਦੋ ਨੌਜਵਾਨ ਸਵਾਰ ਹੋ ਕੇ ਆਉਂਦੇ ਹਨ ਲੁਟੇਰੇ ਔਰ ਪੁਆਇੰਟ ਉੱਪਰ ਅੰਦਰ ਦਾਖਲ ਹੁੰਦੇ ਹਨ।
ਹੂੰ ਜੀ। ਹੂੰ
ਦੋਵਾਂ ਵੱਲੋਂ ਗਨ ਪੁਆਇੰਟ ਤੇ ਲੈਂਦੇ ਹੋਏ ਦੁਕਾਨ ਤੇ ਗੱਲੇ ਵਿੱਚ ਮੌਜੂਦ ਕਰੀਬ ਸਾਢੇ ਸੱਤ ਲੱਖ ਰੁਪਏ ਦੀ ਰਾਸ਼ੀ ਕੈਸ਼ ਉਹ ਲੁੱਟ ਕੇ ਫਰਾਰ ਹੋ ਜਾਂਦੇ ਹਨ।
ਹੂੰ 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 ਰਮਨ ਜੀ, ਇੱਥੇ ਇੱਕ ਸਵਾਲ ਹੈ ਕਿ ਜਿਹੜੇ ਲੁਟੇਰੇ ਆਉਂਦੇ ਨੇ, ਇਹ ਪਹਿਲਾਂ ਹੀ ਤਾਕ ਲਗਾਈ ਬੈਠੇ ਸੀਗੇ ਜਾਂ ਫਿਰ ਜੋ ਜਿਹੜਾ ਪੀੜਿਤ ਹੈ ਉਸਦੇ ਪਿੱਛਾ ਕਰ ਰਹੇ ਸੀ? ਪਹਿਲਾਂ ਉਹਨਾਂ ਨੂੰ ਪਤਾ ਸੀ ਕਿ ਇਹਦੇ ਕੋਲ ਨੋਟਾਂ ਨਾਲ ਭਰਿਆ ਬੈਗ ਹੈ?
ਜੀ ਨਹੀਂ, ਇਹਦੇ ਬਾਰੇ ਪੁਲਿਸ ਵੱਲੋਂ ਅੱਗੇ ਇਹ ਤੇ ਸਾਰਾ ਇੱਕ ਮੈਟਰ ਤਫਤੀਸ਼ ਦੀ ਜਾਂਚ ਦਾ ਮੈਟਰ ਹੈਗਾ ਵਾ।
ਜੀ। ਹੂੰ
ਇਹਦੇ ਵਿੱਚ ਪੁਲਿਸ ਵੱਲੋਂ ਇਸੇ ਚੀਜ਼ ਦੀ ਮਤਲਬ ਲੈ ਕੇ ਕੈਮਰੇ ਜਿਹੜੇ ਆ, ਸੀਸੀਟੀਵੀ ਖੰਗਾਲੇ ਜਾ ਰਹੇ ਆ ਕਿ ਇਹ ਬੰਦਾ ਜਦੋਂ ਕੈਸ਼ ਲੈ ਕੇ ਆਇਆ ਵਾ ਜਾਂ ਪਹਿਲਾਂ ਹੀ ਦੁਕਾਨ ਦੇ ਵਿੱਚ ਕੈਸ਼ ਮੌਜੂਦ ਸੀਗਾ, ਔਰ ਇਸੇ ਚੀਜ਼ ਨੂੰ ਲੈ ਕੇ ਪੁਲਿਸ ਵੱਲੋਂ ਸ਼ਹਿਰ ਦੇ ਆਲੇ ਦੁਆਲੇ ਦੇ ਜਿਹੜੇ ਕੈਮਰੇ ਲੱਗੇ ਆ ਉਹ ਜਾ ਰਹੇ ਹਨ।
ਹੂੰ ਜੀ। ਹੂੰ
ਇੱਥੇ ਇਹ ਵੀ ਦੱਸਣਾ ਚਾਹਾਂਗਾ ਕਿ ਦੁਕਾਨ ਦੇ ਅੰਦਰ, ਦਫ਼ਤਰ ਦੇ ਅੰਦਰ ਜਿਹੜੇ ਕੈਮਰਾ ਲਗਾਇਆ ਗਿਆ ਸੀ ਦੁਕਾਨ ਮਾਲਕ ਵੱਲੋਂ, ਲੁਟੇਰਿਆਂ ਨੇ ਆਂਦਿਆਂ ਸਾਰ ਹੀ ਉਹ ਕੈਮਰੇ ਨੂੰ ਤੋੜ ਕੇ ਉਹ ਵੀ ਨਾਲ ਲੈ ਗਿਆ।
ਜੀ। ਹੂੰ ਹੂੰ ਜੀ ਰਮਨ ਜੀ, ਜਿਸ ਤਰ੍ਹਾਂ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਹੈ ਕਿ DSP ਦੀ ਰਿਹਾਇਸ਼ ਦੇ ਸਾਹਮਣੇ ਹੀ ਇਹ ਲੁੱਟ ਹੋਈ ਹੈ, ਕੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਪੁਲਿਸ ਪ੍ਰਸ਼ਾਸਨ ਦੀ ਕਾਰਜ ਪ੍ਰਣਾਲੀ ਤੇ ਵੀ ਸਵਾਲ ਉੱਠਦੇ ਨੇ?
ਬਿਲਕੁਲ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ।
ਹੂੰ
ਪੁਲਿਸ ਦੀ ਜਿਹੜੀ ਇਹ ਇਹ ਬੜੀ ਸ਼ਰਮਨਾਕ ਅਸੀਂ ਕਵਾਂਗੇ ਕਿ ਇਹ ਉਹਨਾਂ ਦੀ ਕਾਰਗੁਜ਼ਾਰੀ ਆ, ਜਿੱਥੇ DSP ਡੀ ਡਿਟੈਕਟਿਵ ਹੈ ਜਿਹੜੇ ਕਿ ਕ੍ਰਾਈਮ ਨੂੰ ਡੀਲ ਕਰਦੇ ਆ, ਉਹਨਾਂ ਦੀ ਰਿਹਾਇਸ਼ ਦਾ ਬਿਲਕੁਲ ਇਹਦੇ ਸੌ ਮੀਟਰ ਤੇ ਵੀ ਪੰਜਾਹ ਮੀਟਰ ਦੇ ਉੱਪਰ ਸਾਹਮਣੇ ਦਫ਼ਤਰ ਰਿਹਾਇਸ਼ ਹੈ ਉਹਨਾਂ ਦੀ ਮੌਜੂਦ ਹੈ, ਔਰ ਉਹਨਾਂ ਦੇ ਬਿਲਕੁਲ ਸਾਹਮਣੇ ਜਿੱਥੇ ਸੁਰੱਖਿਆ ਗਾਰਡ ਮੌਜੂਦ ਹੁੰਦੇ ਹਨ, ਚੌਵੀ ਘੰਟੇ ਬਾਹਰ ਖੜੇ ਰਹਿੰਦੇ ਹਨ, ਔਰ ਇਸ ਦੇ ਨਾਲ ਹੀ ਸਿਵਲ ਹਸਪੀਟਲ ਹੈ।
ਜੀ। ਜੀ। ਹੂੰ
ਇਹ ਬਹੁਤ ਮੇਨ ਚੱਲਣ ਵਾਲਾ ਸ਼ਹਿਰ ਦਾ ਹੈਗਾ ਵਾ, ਇੱਥੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ।
ਹੂੰ
ਇਸ ਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਹਨ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਸਾਡੇ ਨਾਲ ਸਾਡੇ ਸਹਿਯੋਗੀ tarn taran ਤੋਂ ਰਮਨ ਜੁੜੇ ਹੋਏ ਸੀ। ਸੋ ਤੁਹਾਨੂੰ ਦੱਸ ਦਿੰਦੇ ਹਾਂ ਕਿ ਵਾਰ ਫੇਰ ਤੋਂ ਪੰਜਾਬ ਦੇ tarn taran 'ਚ ਵੱਡੀ ਵਾਰਦਾਤ ਅੱਜ ਸਵੇਰੇ ਸਾਢੇ ਨੌ ਵਜੇ ਵਾਪਰੀ ਹੈ। ਲੁੱਟ ਹੋਈ ਹੈ, ਸੱਤ ਲੱਖ ਦੀ ਲੁੱਟ, ਉਹ ਵੀ ਇੱਕ ਮਨੀ ਐਕਸਚੇਂਜਰ ਤੋਂ, ਜੋ ਕਿ ਘਰੋਂ ਨੋਟਾਂ ਨਾਲ ਭਰਿਆ ਬੈਗ ਲੈ ਕੇ ਆਪਣੇ ਦਫ਼ਤਰ ਪਹੁੰਚਦਾ ਹੈ ਔਰ ਦਫ਼ਤਰ ਪਹੁੰਚ ਕੇ ਜਿਵੇਂ ਹੀ ਉਹ ਅੰਦਰ ਜਾਂਦਾ ਹੈ ਤਾਂ ਜਿਹੜੇ ਲੁਟੇਰੇ ਸੀ ਨਕਾਬਪੋਸ਼, ਦੋ ਦੱਸੇ ਜਾ ਰਹੇ ਨੇ, ਮੋਟਰਸਾਈਕਲ ਤੇ ਆਉਂਦੇ ਨੇ, ਜਿਨ੍ਹਾਂ ਕੋਲ ਹਥਿਆਰ ਸਨ ਔਰ ਪਿਸਤੌਲ ਦੀ ਨੋਕ ਉਤੇ ਜੋ ਨੋਟਾਂ ਨਾਲ ਭਰਿਆ ਬੈਗ ਸੀ, ਸੱਤ ਲੱਖ ਰੁਪਏ ਦੱਸੇ ਜਾ ਰਹੇ ਨੇ, ਉਹ ਲੈ ਕੇ ਉੱਥੋਂ ਚਲੇ ਜਾਂਦੇ ਨੇ। ਔਰ ਵੱਡੀ ਗੱਲ ਇੱਥੇ ਇਹ ਸਾਹਮਣੇ ਆਈ ਹੈ ਕਿ DSP ਦੀ ਰਿਹਾਇਸ਼ ਦੇ ਪੰਜਾਹ ਮੀਟਰ ਦੀ ਮਹਿਜ਼ ਦੂਰੀ ਹੈ DSP ਦੀ ਰਿਹਾਇਸ਼ ਜਿੱਥੇ ਲੁੱਟ ਹੋਈ ਹੈ, ਔਰ ਲੁੱਟ ਤੋਂ ਮਹਿਜ਼ ਪੰਜਾਹ ਮੀਟਰ ਦੀ ਦੂਰੀ ਤੇ ਇੱਕ ਵੱਡੇ ਪੁਲਿਸ ਅਧਿਕਾਰੀ ਦੀ ਰਿਹਾਇਸ਼ ਦਾ ਹੋਣਾ ਔਰ ਆਪਣੇ ਆਪ ਦੇ ਵਿੱਚ ਵੀ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ, ਕਿਉਂਕਿ ਸੁਰੱਖਿਆ ਜਿਹੜੀ ਹੈ tarn taran ਦੇ ਲੋਕ ਕਹਿ ਰਹੇ ਨੇ ਕਿ ਉਹਨਾਂ ਦੇ ਵਿੱਚ ਉਹਨਾਂ ਨੂੰ ਡਰ ਪੈਦਾ ਹੋ ਗਿਆ ਔਰ ਸੁਰੱਖਿਆ ਜਿਹੜੀ ਹੈ ਉਹ ਨਾ ਬਰਾਬਰ ਹੋ ਗਈ ਹੈ tarn taran ਸ਼ਹਿਰ ਦੇ ਵਿੱਚ। ਫਿਲਹਾਲ ਮਨੀ ਐਕਸਚੇਂਜਰਾਂ ਦੇ ਵੀ ਕਹਿਣਾ ਹੈ ਕਿ ਜੇਕਰ ਨੌਜਵਾਨ ਬਾਹਰ ਜਾ ਰਹੇ ਨੇ ਤਾਂ ਉਹ ਕਿਉਂ ਨਾ ਜਾਣ, ਕਿ ਜਿਸ ਤਰ੍ਹਾਂ ਦੀ ਪੰਜਾਬ ਦੀ ਸਥਿਤੀ ਬਣੀ ਹੋਈ ਹੈ, ਲਾਅ ਐਂਡ ਆਰਡਰ ਦੀ ਗੱਲ ਅਗਰ ਕੀਤੀ ਜਾਵੇ ਬਹੁਤ ਜ਼ਿਆਦਾ ਖਰਾਬ ਹੁੰਦੀ ਜਾ ਰਹੀ ਹੈ, ਅਜਿਹੇ ਦੇ ਵਿੱਚ ਨੌਜਵਾਨ ਬਾਹਰ ਕਿਉਂ ਨਾ ਜਾਣ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਕਿਹਾ ਹੈ ਜਿਹੜੇ ਮਨੀ ਐਕਸਚੇਂਜਰ ਜਿਸ ਤੋਂ ਲੁੱਟ ਹੋਈ ਹੈ ਔਰ ਪੁਲਿਸ ਕੀ ਕੁਝ ਕਾਰਵਾਈ ਕਰ ਲਈ ਹੈ, ਆਓ ਸੁਣਦੇ ਹਾਂ।
ਕੀ ਕੰਮ ਕਰਦੇ ਜੀ?
ਵੈਸਟਰਨ ਯੂਨੀਅਨ ਦੁਕਾਨ ਹੈ ਨਾਲ ਤੇ ਮਨੀ ਮਨੀ ਐਕਸਚੇਂਜ ਕਰੀ ਦੀ ਹੈ।
ਤੇ ਕੀ ਗੱਲਬਾਤ ਹੋਈ ਸਾਰੀ ਜਿਹੜਾ ਮਾਮਲਾ ਹੈ?
ਮੈਂ ਮਤਲਬ ਅੱਠ ਕੁ ਵਜੇ ਆਇਆ ਦੁਕਾਨ ਤੇ, ਤੇ ਉਸ ਤੋਂ ਬਾਅਦ ਸਵਾ ਕੁ ਨੌ ਵਜੇ ਦਾ ਟਾਈਮ ਹੋਣਾ ਆ, ਦੋ ਬੰਦੇ ਆਏ ਆ ਮੋਟਰਸਾਈਕਲ ਤੇ, ਤੇ ਉਹ 'ਚੋਂ ਇੱਕ ਬੰਦਾ ਅੰਦਰ ਆ ਕੇ ਵੈਪਨ ਦਿਖਾ ਕੇ ਤੇ ਗੱਲੇ ਭੰਨ ਕੇ ਤੇ ਸਾਰੇ ਪੈਸੇ ਲੈ ਗਿਆ। ਕੋਈ ਸੱਤ ਕੁ ਲੱਖ ਰੁਪਈਆ ਹੋਣਾ ਆ, ਸਵੇਰੇ ਲੈ ਕੇ ਆਇਆ ਹਾਂ ਮੈਂ। ਤੇ ਪਤਾ ਹੀ ਨਹੀਂ, ਮਤਲਬ ਇੱਕ ਮਿੰਟ ਹੀ ਲਾਇਆ, ਕੋਈ ਜ਼ਿਆਦਾ ਟਾਈਮ ਨਹੀਂ ਲਾਇਆ, ਐਂ ਗੱਲੇ ਭੰਨ ਕੇ ਤੇ ਸਾਰਾ ਕੈਸ਼ ਹੀ ਸੀ, ਕੁਛ ਡਾਲਰ ਵੀ ਹੈਗੇ ਸੀ ਵਿੱਚ, ਤੇ ਸਾਰੇ ਹੀ ਲੈ ਗਏ ਆ। ਤੇ ਮਾ- ਅਹ ਮਾਨ ਸਾਹਿਬ ਜੀ ਕਹਿੰਦੇ ਆਪਣੇ ਕਿ ਮਤਲਬ ਇੱਥੇ ਆਪਾਂ ਸਾਰਿਆਂ ਨੂੰ ਬਾਹਰ ਨਹੀਂ ਜਾਣ ਦੇਣਾ ਜਾਂ ਕੁਛ ਵੀ ਆ ਹਨਾ, ਤੇ ਮਤਲਬ ਆਪਾਂ ਇੱਥੇ ਹੁਣ ਕੰਮ, ਮੰਨ ਲਓ ਮੇਰੇ ਘਰਦਿਆਂ ਨੇ ਪੈਸੇ ਇਕੱਠੇ ਕਰਕੇ ਲੋਨ ਲੈ ਕੇ ਕੁਛ ਲਿਮਟ ਬਣਾ ਕੇ ਮੈਂ ਮਤਲਬ ਕੰਮ ਖੋਲ੍ਹਿਆ ਆ, ਤੇ ਮੰਨ ਲਓ ਹੁਣ ਸਾਰੇ ਹੀ ਲੈ ਗਏ ਆ ਤੇ ਗਾਂਹ ਮੈਂ ਕੀ ਮਤਲਬ ਕਿਸ ਤਰ੍ਹਾਂ ਕੰਮ ਕਰਾਂਗਾ।
ਇਹ ਸਾਰਾ ਕੈਸ਼ ਕਿਸ ਕੰਮ ਲਈ ਕਿੱਥੋਂ ਲਿਆਂਦਾ ਸੀ, ਕਿੱਦਾਂ?
ਕੈਸ਼ ਮਤਲਬ ਕੁਛ ਟਿਕਟਾਂ ਜਿਵੇਂ ਹੁੰਦੀਆਂ ਆ ਭਾਜੀ, ਟਿਕਟਾਂ ਮਤਲਬ ਸਾਡੀਆਂ ਜਿਵੇਂ ਅੱਗੇ ਕਰਾਈ ਦੀਆਂ ਵਾ, ਉਹਨਾਂ ਦੀ ਪੇਮੈਂਟ ਇੱਕ ਅੱਧੇ ਦਿਨ ਅਸੀਂ ਬਾਅਦ ਕਰਨੀ ਹੁੰਦੀ ਆ। ਕੁਛ ਪੇਮੈਂਟ ਉਹ ਹੀ, ਕੁਛ ਕੁਛ ਆਪਣੀ ਆਪਣਾ ਲਾਈ ਸੀ। ਠੀਕ ਹੈ।
ਕਿੰਨੇ ਪਰਸਨ ਆਏ ਸੀ ਤੇ ਵੈਪਨ ਵਗੈਰਾ ਹੈਗੇ ਸੀ ਉਹਨਾਂ ਨੂੰ?
ਵੈਪਨ ਹੈਗੇ ਸੀ ਉਹਨਾਂ ਕੋਲ, ਦੋ ਜਣੇ ਸੀ
ਕਿੰਨੇ ਜਾਣੇ ਸੀ?
ਉਹਨਾਂ ਕੋਲ ਮੋਟਰਸਾਈਕਲ ਤੇ ਵੀ ਹੈ ਗੱਡੀ ਤੇ ਕੋਈ ਸੀਸੀਟੀਵੀ ਕੈਮਰੇ ਵੀ ਲੱਗੇ ਤੁਹਾਡੇ?
ਮੋਟਰਸਾਈਕਲ ਤੇ ਸੀ। ਕੈਮਰੇ ਲੱਗੇ ਸੀ ਤੇ ਕੈਮਰਾ ਵੀ ਨਾਲ ਹੀ ਪੁੱਟ ਕੇ ਲੈ ਗਏ ਆ।
ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਹੋ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ ਤੇ ਨੌਜਵਾਨ ਦਾ ਜਿਹੜਾ ਮਨ ਟੁੱਟਦਾ, ਇਸੇ ਕਰਕੇ ਬਾਹਰ ਜਾਂਦੇ ਆ? ਤਾਂ ਤੁਸੀਂ ਨੌਜਵਾਨ ਜੇ ਤੁਸੀਂ ਆਪਣਾ ਕੰਮ ਸ਼ੁਰੂ ਕੀਤਾ।
ਤੇ ਇਸੇ ਕਰਕੇ ਬਾਹਰ ਫਿਰ ਹੁਣ ਮੰਨ ਲਓ ਮੈਂ ਹੁਣ ਕੰਮ ਸ਼ੁਰੂ ਕੀਤਾ ਤੇ ਨੋਰਮਲ ਜੀ ਗੱਲ ਹੈ, ਜੇ ਮੇਰਾ ਇੱਥੇ ਮੰਨ ਲਓ ਕੋਈ ਸੇਫ ਹੀ ਨਹੀਂ ਹੈਗਾ, ਠੀਕ ਹੈ। ਹੁਣ ਮੰਨ ਲਓ ਸ- ਅਹ ਸਵਾ ਨੌ ਵਜੇ ਦਾ ਟਾਈਮ ਹੈ, ਲਾਗੇ ਆ ਸਾਰੀਆਂ ਦੁਕਾਨਾਂ ਖੁੱਲੀਆਂ, ਰੋਡ ਇੰਨਾ ਵਗਦਾ ਪਿਆ, ਠੀਕ ਹੈ, ਤੇ ਦੋ ਬੰਦੇ ਆ ਕੇ ਜੇ ਮੰਨ ਲਓ ਇੱਥੋਂ ਸਾਰਾ ਲੁੱਟ ਕੇ ਲੈ ਕੇ ਜਾ ਸਕਦੇ ਆ ਤੇ ਕੀ ਆਪਾਂ ਸੇਫ ਆ ਫਿਰ? ਬਾਹਰ ਦੇ ਆਪਣੇ ਆਪ ਹੀ ਜਾਣਾ।
ਪੁਲਿਸ ਆਈ ਆ ਪੁਲਿਸ ਆਈ ਆ, ਪੁਲਿਸ ਵੀ ਵੱਡਾ ਅਫਸਰ ਕੋਈ ਆਇਆ? ਕੋਈ ਕੋਈ ਨਹੀਂ ਆਇਆ?
ਨਹੀਂ, ਕੋਈ ਨਹੀਂ ਆਇਆ ਜੀ।
ਕੋਈ ਕਾਰਵਾਈ ਕੀਤੀ ਉਹਨਾਂ ਨੇ ਵੀ ਲੈਂਦੀ ਅਮਲ ਚ?
ਹੁਣ ਤੇ ਹਜੇ ਤੇ ਮਤਲਬ ਸੀਸੀਟੀਵੀ ਚੈੱਕ ਕਰਦੇ ਪਏ ਆ ਤੇ ਵੇਖੋ ਹੁਣ ਕੀ ਕਾਰਵਾਈ ਕਰਦੇ ਆ।
ਕਿੰਨੇ ਕੁ ਟਾਈਮ ਬਾਅਦ ਪੁਲਿਸ ਆ ਗਈ ਤੁਹਾਡੇ ਕੋਲ?
ਪੁਲਿਸ ਘੱਟੋ ਘੱਟ ਦਸ ਪੰਦਰਾਂ ਮਿੰਟ ਬਾਅਦ ਆਈ ਸੀ।
ਹਾਂਜੀ ਸਰ, ਇਹ ਜਿਹੜਾ ਖੋਹ ਦੀ ਵਾਰਦਾਤ ਹੋਈ ਆ, ਇਹਦੇ ਸਬੰਧ 'ਚ ਤੁਸੀਂ ਮੌਕਾ ਵੇਖਿਆ, ਕੀ ਕਹਿਣਾ ਚਾਹੁੰਦੇ ਜੇ?
ਇਹ ਜੀ ਸਵੇਰੇ ਸਾਨੂੰ ਇਤਲਾਹ ਮਿਲੀ ਸਾਢੇ ਕੁ ਨੌ ਵਜੇ।
ਅ, ਸਥਾਨਕ ਸ਼ਹਿਰ ਦੇ ਮੇਨ ਜਿਹੜਾ ਇਲਾਕਾ ਵਾ, ਉੱਥੇ ਅੱਜ ਸਵੇਰੇ ਕਰੀਬ ਸਾਢੇ ਨੌ ਵਜੇ ਏ ਐਮ ਰਾਇਲ ਕੰਪਨੀ ਨਾਮ ਦਾ ਇੱਕ ਦਫ਼ਤਰ ਆ, ਜਿੱਥੇ ਕਿ ਮਨੀ ਟ੍ਰਾਂਸਫਰ ਕੀਤੀ ਜਾਂਦੀ ਹੈ। ਔਰ ਇੱਥੇ ਦੱਸਣਯੋਗ ਹੈ ਕਿ ਦੋ ਸਵੇਰੇ ਨਕਾਬਪੋਸ਼ ਲੁਟੇਰੇ ਆਉਂਦੇ ਆ, ਗਨ ਪੁਆਇੰਟ ਉੱਪਰ ਅੰਦਰ ਦਾਖਲ ਹੋ ਕੇ ਅੰਮ੍ਰਿਤਪਾਲ ਸਿੰਘ ਨਾਮਕ ਜੋ ਭਾਈਵਾਲ ਹੈ ਦੁਕਾਨ ਦੇ, ਉਹ ਮੌਜੂਦ ਸੀ, ਉਹਨਾਂ ਦੇ ਗੱਲੇ ਵਿੱਚੋਂ ਸਾਢੇ ਸੱਤ ਲੱਖ ਰੁਪਏ ਦੀ ਰਾਸ਼ੀ ਲੁੱਟ ਕੇ ਫਰਾਰ ਹੋ ਜਾਂਦੇ ਹਨ। ਇਸ ਵਾਰਦਾਤ ਤੋਂ ਬਾਅਦ ਸ਼ਹਿਰ ਵਿੱਚ ਇੱਕ ਦਹਿਸ਼ਤ ਭਰਿਆ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ, ਵਪਾਰੀਆਂ ਦੀ ਨੀਂਦ ਉੱਡ ਗਈ ਹੈ। ਉੱਥੇ ਦੱਸਣਾ ਚਾਹਾਂਗੇ ਕਿ ਇਸ ਦਫ਼ਤਰ ਦੇ ਬਿਲਕੁਲ ਸਾਹਮਣੇ ਬਿਲਕੁਲ ਸਾਹਮਣੇ D S P ਜਿਹੜੇ ਡੀ ਆ, ਉਹਨਾਂ ਦੀ ਰਿਹਾਇਸ਼ ਹੈ ਔਰ ਸੁਰੱਖਿਆ ਦੇ ਜਿਹੜੇ ਪੁਲਿਸ ਦੇ ਜਿਹੜੇ ਦਾਅਵੇ ਆ, ਉਹ ਹਵਾ ਵਿੱਚ ਉੱਡਦੇ ਨਜ਼ਰ ਆ ਰਹੇ ਹਨ। ਇੱਥੇ ਇਹ ਵੀ ਦੱਸਣਾ ਚਾਹਾਂਗੇ ਕਿ ਪੁਲਿਸ ਵੱਲੋਂ ਇਸ ਵਾਰਦਾਤ ਤੋਂ ਬਾਅਦ ਕੈਮਰਿਆਂ ਨੂੰ ਖੰਗਾਲਦੇ ਹੋਏ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.